ਘੱਟ ਗਿਣਤੀ ਕਮਿਸ਼ਨ ਦੇ ਕੌਮੀ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ ਕਿਹਾ ਹੈ ਕਿ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਨਾਲ ਹਮੇਸ਼ਾ ਹੀ ਸਿਆਸਤਦਾਨਾਂ ਵੱਲੋਂ ਵਿਤਕਰਾ ਕੀਤਾ ਜਾਂਦਾ ਰਿਹਾ ਹੈ ਤੇ ਇਹ ਧਰਤੀ ਸਿਹਤ ਸਹੂਲਤਾਂ ਤੋਂ ਬਹੁਤ ਹੀ ਸੱਖਣੀ ਹੈ। ਇੱਥੇ ਰਾਜ ਕਰਨ ਵਾਲੇ ਹੁਕਮਰਾਨ ਸ੍ਰੀ ਅਨੰਦਪੁਰ ਸਾਹਿਬ ਬਣਨ ਵਾਲਾ ਮੈਡੀਕਲ ਕਾਲਜ ਫਰੀਦਕੋਟ ਲੈ ਗਏ ਸੀ, ਪਰੰਤੂ ਹੁਣ ਭਾਜਪਾ ਦੇ ਕੌਮੀ ਪ੍ਰਧਾਨ ਅਤੇ ਕੇਂਦਰੀ ਸਿਹਤ ਮੰਤਰੀ ਜਗਤ ਪ੍ਰਕਾਸ਼ ਨੱਡਾ ਇਸ ਇਲਾਕੇ ਦੇ ਪਿੰਡ ਨੰਗਲੀ ਨਾਲ ਸੰਬੰਧਿਤ ਹਨ ਅਤੇ ਉਹ ਉਹਨਾਂ ਨੂੰ ਇਸ ਇਲਾਕੇ ਦਾ ਦੌਰਾ ਕਰਵਾ ਕੇ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਇੱਕ ਵੱਡਾ ਹਸਪਤਾਲ ਬਣਾਉਣ ਦੀ ਗੱਲ ਕਰਨਗੇ। ਲਾਲਪੁਰਾ ਨੇੜਲੇ ਪਿੰਡ ਭਗਵਾਲਾ,ਬਰੋਟਾ ਵਿਖੇ ਸੰਸਥਾ ਇਨਸਾਨੀਅਤ ਪਹਿਲਾ ਵੱਲੋਂ ਕੈਂਸਰ ਕੇਅਰ ਸੁਸਾਇਟੀ ਦੇ ਸਹਿਯੋਗ ਨਾਲ ਲਗਵਾਏ ਮੈਗਾ ਕੈਂਪ ਵਿੱਚ ਸ਼ਮੂਲੀਅਤ ਕਰਨ ਪੁੱਜੇ ਹੋਏ ਸਨ। ਲਾਲਪੁਰਾ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਿੱਖਾਂ ਦੇ ਸਭ ਤੋਂ ਹਰਮਨ ਪਿਆਰੇ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਵਾਂਗੂ ਰਾਜ ਕੀਤਾ ਜਾ ਰਿਹਾ ਹੈ, ਜਿਸ ਵਿੱਚ ਹਰੇਕ ਧਰਮ ਦਾ ਸਤਿਕਾਰ ਹੈ। ਭਾਰਤ ਦੇ ਸਾਰੇ ਧਰਮਾਂ ਦੇ ਲੋਕਾਂ ਦੀ ਗਿਣਤੀ ਵਧੀ ਹੈ ਤੇ ਹਰੇਕ ਵਿਅਕਤੀ ਨੂੰ ਆਪਣੇ ਧਰਮ ਦੀ ਆਜ਼ਾਦੀ ਦਿੱਤੀ ਗਈ ਹੈ ਅਤੇ ਭਾਜਪਾ ਫਿਰਕਿਆਂ ਵਿੱਚ ਵੰਡ ਪਾਉਣ ਦੀ ਰਾਜਨੀਤੀ ਨਹੀਂ ਕਰਦੀ ਹੈ।
ਤੇ ਪਹਿਲੀ ਸਟੇਜ ਤੇ ਉਹਦਾ ਇਲਾਜ ਹੋ ਸਕਦਾ। ਉਹ ਪੈਸਾ ਜੇਕਰ ਕਿਸੇ ਚੰਗੇ ਕੰਮ 'ਚ ਲਾਇਆ ਜਾਵੇ, ਮਹਾਰਾਜ ਦੇ ਜਿਹੜੀ ਹੈ ਜ਼ਿੰਮੇਵਾਰੀ ਦੇ ਵਿੱਚ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਉਹ ਪੈਸਾ ਸ਼ੁਭ ਕਾਰਜ 'ਚ ਖਰਚ ਹੋਵੇ ਤੇ ਮੈਂ ਸਮਝਦਾ ਸਮਾਜ ਸਾਡਾ ਬਿਹਤਰ ਬਣ ਸਕਦਾ। ਸੋ ਇਹ ਦਾਨ ਦੀ ਦਿਸ਼ਾ ਵੀ ਬਦਲੋ। ਅਸੀਂ ਕੰਨਿਆ ਦਾਨ ਕਰਦੇ ਹਾਂ, ਕੰਨਿਆ ਨੂੰ ਉਹਦਾ ਹਿੱਸਾ ਦਿਓ ਜੋ ਬਾਪ ਦੀ ਜ਼ਿੰਮੇਵਾਰੀ ਹੈ। ਉਹਨੂੰ ਦਾਜ ਦੇ ਕੇ ਗਲੋਂ ਨਾ ਲਾਹੋ। ਧੀਆਂ ਸਭ ਤੋਂ ਜ਼ਿਆਦਾ ਮਾਂ-ਬਾਪ ਦੀ ਸੇਵਾ ਕਰਦੀਆਂ। ਮੇਰੀ ਧੀ ਮੇਰੇ ਨਾਲ ਖੜੀ ਆ, ਅਮਰੀਕਾ ਤੋਂ ਆਈ, ਸੇਵਾ ਕਰਨ ਲਈ ਆਈ ਹੈ। ਮੈਨੂੰ ਪੰਜ ਵਾਰੀ ਪੁੱਛਿਆ, ਤੁਸੀਂ ਠੀਕ ਹੋ, ਮੈਂ ਤੁਹਾਡੇ ਲਈ ਪਾਣੀ ਲਿਆਵਾਂ? ਸੋ ਇਹ ਧੀ ਹੁੰਦੀ ਹੈ ਜਿਹੜੀ ਮਾਂ-ਬਾਪ ਦੀ ਸੇਵਾ ਕਰਦੀ ਹੈ ਤੇ ਮਾਂ-ਬਾਪ ਦਾ ਵੀ ਫਰਜ਼ ਹੈ ਆਪਣੀ ਧੀ ਦਾ ਬਣਦਾ ਹੱਕ ਦੇਵੇ। ਅਸੀਂ ਧੀ ਜਿਹੜੀ ਹੈ ਉਹਨੂੰ ਵੀ ਸੰਭਾਲੀਏ ਤੇ ਤਾਂ ਹੀ ਸਾਡਾ ਸਮਾਜ ਅੱਗੇ ਵਧ ਸਕੇਗਾ। ਅਗਲੀ ਗੱਲ ਇਹ ਹੈਗੀ ਹੈ, ਅੱਜ ਸਾਵਣ ਦੀ ਪੂਰਨਿਮਾ ਦਾ ਦਿਹਾੜਾ ਹੈ ਤੇ ਗੁਰੂ ਪੂਰਨਿਮਾ ਦੇ ਤੌਰ ਤੇ ਜਾਣਿਆ ਜਾਂਦਾ ਹੈ। ਅਸੀਂ ਮਹਾਰਾਜ ਨੀਲਕੰਠ ਦੇ ਦਰਬਾਰ 'ਚ ਹਾਜ਼ਰ ਹਾਂ ਸਾਰੇ, ਜਿਹੜੇ ਲੋਕਾਂ ਨੂੰ ਰੱਬ ਦੇ ਰਾਹ ਨਾਲ ਤੋਰਦੇ ਆ ਤੇ ਸਮਾਜ ਦੀ ਸੇਵਾ ਵੀ ਕਰਦੇ ਆ ਤੇ ਪ੍ਰਭੂ ਦੇ ਨਾਲ ਮਿਲਣ ਦੀ ਵਿਧੀ ਵੀ ਦੱਸਦੇ ਆ। ਮੈਂ ਉਹਨਾਂ ਨੂੰ ਵੀ, ਅਸੀਂ ਇੱਥੇ ਉਹਨਾਂ ਨੂੰ ਨਤਮਸਤਕ ਹੋਣ ਲਈ ਆਏ ਸੀ, ਉਹਨਾਂ ਦਾ ਸਤਿਕਾਰ ਕਰਨ ਲਈ ਆਏ ਸੀ। ਇੱਕ ਤਾਂ ਇਹ ਵੱਡਾ ਕੰਮ ਹੈ। ਦੂਜੀ ਗੱਲ ਹੈ ਕਿ ਦੁਨੀਆ ਭਰ ਵਿੱਚ ਕੈਂਸਰ ਦੀ ਸੇਵਾ ਕਰਨ ਵਾਲੀ ਸੰਸਥਾ ਵਰਲਡ ਕੈਂਸਰ ਕੇਅਰ ਤੇ ਹਿਊਮੈਨਿਟੀ ਫਸਟ ਨੇ ਮਿਲ ਕੇ ਇੱਥੇ ਇੱਕ ਕੈਂਪ ਲਾਇਆ, ਜਿਹੜੀਆਂ ਕੈਂਸਰ ਦਾ ਇਲਾਜ ਤਾਂ ਹੀ ਸੰਭਵ ਹੈ ਜੇ ਬਿਮਾਰੀ ਦਾ ਸਮੇਂ ਤੋਂ ਪਹਿਲਾਂ ਪਤਾ ਲੱਗ ਜਾਏ। ਜੇ ਫਸਟ ਸਟੇਜ ਤੇ ਪਤਾ ਲੱਗ ਜਾਏ ਤੇ 100% ਉਹਦਾ ਇਲਾਜ ਹੈਗਾ। ਜੇ ਸੈਕੰਡ ਸਟੇਜ ਤੇ ਪਤਾ ਲੱਗੇ ਤੇ ਉਹ ਫਿਰ ਹੌਲੀ ਹੌਲੀ ਘਟਦਾ ਜਾਂਦਾ ਹੈ। ਜੇ ਚੌਥੀ ਸਟੇਜ ਤੇ ਪਤਾ ਲੱਗੇ ਤੇ ਫਿਰ ਜੀਵਨ ਬਚਣਾ ਸੰਭਵ ਨਹੀਂ ਹੁੰਦਾ। ਸੋ ਬਹੁਤ ਮਹਿੰਗਾ ਆ ਕੈਂਸਰ ਦੇ ਟੈਸਟ ਕਰਾਉਣੇ, ਹਸਪਤਾਲਾਂ 'ਚ ਖੱਜਲ ਖਰਾਬੀ ਹੋਣੀ, ਤੇ ਵਰਲਡ ਕੈਂਸਰ ਕੇਅਰ ਕੋਸ਼ਿਸ਼ ਕਰ ਰਹੀ ਹੈ ਸਾਰੇ ਦੇਸ਼ ਵਿੱਚ, ਸਾਰੇ ਪੰਜਾਬ ਦੇ ਵਿੱਚ ਕੈਂਪ ਲਾ ਕੇ ਮੌਕੇ ਤੇ ਜਾ ਕੇ ਸਾਰੇ 8 ਟੈਸਟ ਭੈਣਾਂ ਦੇ, ਵੀਰਾਂ ਦੇ, ਜਿਹਦੇ 'ਚ ਕੈਂਸਰ ਦਾ ਪਤਾ ਲੱਗੇ, ਉਹ ਸਾਰੇ ਕਰ ਰਹੇ ਆ। ਤੇ ਇੱਥੇ ਵੀ ਇਹ ਕੈਂਪ ਲੱਗਾ ਹੋਇਆ। ਅਸੀਂ ਆਉਣ ਵਾਲੇ ਦਿਨਾਂ 'ਚ ਜਿਵੇਂ ਮਹਾਰਾਜ ਕਹਿਣਗੇ, 5 ਕੈਂਪ ਹੋਰ ਵਰਲਡ ਕੈਂਸਰ ਕੇਅਰ ਦੇ ਇਹਨਾਂ ਦੇ ਸੇਵਕਾਂ ਦੀ ਸਮਾਜ ਦੀ ਭਲਾਈ ਵਾਸਤੇ ਲਾਵਾਂਗੇ। ਇੱਥੇ ਨਾਲ ਹੀ ਅੱਖਾਂ ਦਾ ਕੈਂਪ ਵੀ ਹੈ, ਜਿੱਥੇ ਐਨਕਾਂ ਫ੍ਰੀ ਦਿੱਤੀਆਂ ਜਾਂਦੀਆਂ, ਟੈਸਟ ਫ੍ਰੀ ਹੁੰਦੇ ਆ। ਦੁਨੀਆ ਦੇ ਵਿੱਚ ਬੈਸਟ ਜਿਹੜੀ ਇਕਵਿਪਮੈਂਟ ਹੈਗਾ, ਮਸ਼ੀਨ ਹੈ, ਉਹ ਇਹਨਾਂ ਜਿਹੜੇ ਬੱਸਾਂ ਦੇ ਵਿੱਚ ਫਿੱਟ ਹੈਗੀ ਹੈ। ਬਾਹਰ ਜਾਣ ਦੀ ਲੋੜ ਨਹੀਂ, ਸਾਰੇ ਹੀ ਟੈਸਟ ਹੋ ਜਾਂਦੇ ਆ। ਕਾਲਾ ਮੋਤੀਆ ਹੋਵੇ, ਚਿੱਟਾ ਮੋਤੀਆ ਹੋਵੇ, ਦੂਰ ਦੀ ਨਜ਼ਰ ਕਮਜ਼ੋਰ ਹੋਵੇ ਜਾਂ ਕੋਈ ਵੀ ਆ, ਸਾਰੇ ਟੈਸਟ ਵੀ ਹੋ ਜਾਂਦੇ ਆ ਤੇ ਫ੍ਰੀ ਜਿਹੜੀ ਆ ਉਹ ਉਹਨਾਂ ਨੂੰ ਐਨਕਾਂ ਵੀ ਦਿੱਤੀਆਂ ਜਾਂਦੀਆਂ। ਇੱਥੇ ਕੋਈ ਕਿਸੇ ਕਿਸਮ ਦਾ ਖਰਚਾ ਨਹੀਂ ਹੈਗਾ। ਤੋ ਮਹਾਰਾਜ ਦਾ ਧੰਨਵਾਦ ਹੈ ਕਿ ਉਹਨਾਂ ਨੇ ਕੈਂਪ ਆਰਗੇਨਾਈਜ਼ ਕਰਾਇਆ। ਲੇਕਿਨ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜਿਹੜੇ ਵਰਲਡ ਕੈਂਸਰ ਕੇਅਰ ਦੇ ਹੈਗੇ ਨੇ, ਵਰਲਡ ਦੇ ਵਿੱਚ ਕੰਮ ਕਰਦੇ, ਇੰਗਲੈਂਡ 'ਚ ਰਹਿੰਦੇ ਆ, ਔਰ ਅਜੇਵੀਰ ਸਿੰਘ ਜਿਹੜਾ ਇਹਨਾਂ ਦੇ ਇੱਥੋਂ ਦਾ ਡਾਇਰੈਕਟਰ ਹੈਗਾ ਇੰਡੀਆ ਦਾ, ਮੈਂ ਦੋਵਾਂ ਦਾ ਧੰਨਵਾਦ ਕਰਦਾ ਕਿ ਦੋਵਾਂ ਦੀਆਂ ਸੰਸਥਾਵਾਂ ਇੱਥੇ ਸੇਵਾ ਕਰਦੀਆਂ।
ਤੀਸਰੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਜੀ ਮੋਦੀ, ਪੰਜਾਬ ਬਾਰੇ ਕਿਆ ਕਿਆ ਕਰਦੇ? ਪੰਜਾਬੀਆਂ 'ਚ ਹਮੇਸ਼ਾ ਹੀ ਜਿਹੜਾ ਭਾਜਪਾ ਪ੍ਰਤੀ ਰੋਸ ਰਹਿੰਦਾ, ਪਰ ਚਾਹੇ ਵੋਟ ਬੈਂਕ ਇਸ ਵਾਰ ਵਧਿਆ ਜੀ, ਕਿਆ ਮੰਨਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹੜੀ ਸਮਾਜ ਨੂੰ ਤਕੜਾ ਕਰਨਾ ਚਾਹੁੰਦੀ ਹੈ, ਸਮਾਜ ਨੂੰ ਜੋੜਨਾ ਚਾਹੁੰਦੀ ਹੈ। ਅਸੀਂ ਸਮਾਜ ਨੂੰ ਜੋੜਨ ਦੀ ਰਾਜਨੀਤੀ ਕਰਦੇ ਹਾਂ, ਸਮਾਜ ਨੂੰ ਮਜ਼ਬੂਤ ਕਰਨ ਦੀ ਰਾਜਨੀਤੀ ਕਰਦੇ ਹਾਂ। ਅਸੀਂ ਫਿਰਕਿਆਂ 'ਚ ਵੰਡ ਪਾਉਣ ਦੀ ਰਾਜਨੀਤੀ ਨਹੀਂ ਕਰਦੇ। ਸੋ ਕੁਝ ਲੋਕਾਂ ਨੇ ਪੰਜਾਬ ਨੂੰ ਪਿਛਲੇ 50 ਸਾਲ ਤੋਂ ਹੀ ਬਲਦਾ ਰੱਖਿਆ ਹੋਇਆ। ਜਿੱਥੇ ਸਿਵੇ ਬਲਦੇ ਹੋਣ, ਉੱਥੇ ਸ਼ਾਂਤੀ ਨਹੀਂ ਹੋ ਸਕਦੀ, ਘਰ ਦਾ ਬੰਦੇ ਦਾ ਮਨ ਨਹੀਂ ਸ਼ਾਂਤ ਹੋ ਸਕਦਾ। ਇਹ ਜਿਹੜੇ ਬਲਦੇ ਸਿਵੇ ਆ, ਇਹ ਬੁਝਣੇ ਚਾਹੀਦੇ ਆ, ਵਿਕਾਸ ਹੋਣਾ ਚਾਹੀਦਾ। ਸਾਨੂੰ ਸਭ ਨੂੰ ਮਿਲ ਕੇ ਉਹ ਰਾਹ ਚੁਣਨਾ ਚਾਹੀਦਾ ਹੈ ਜਿਹਦੇ ਨਾਲ ਅਸੀਂ ਪੰਜਾਬ ਨੂੰ ਅੱਗੇ ਲੈ ਜਾ ਸਕੀਏ। ਅੱਜ ਇਹ ਪੰਜਾਬ ਜਿਹੜਾ ਦੁਨੀਆ ਦਾ ਇੱਕ ਨੰਬਰ ਦਾ ਸੂਬਾ ਸੀ, ਸਟੇਟ ਦਾ ਇੱਕ ਨੰਬਰ ਦਾ ਸੂਬਾ ਸੀ, ਇਸ ਧਰਤੀ ਤੇ ਜਿੱਥੇ ਅਸੀਂ ਬੈਠੇ ਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਿਆ। ਲੇਕਿਨ ਅੱਜ ਇਹ ਦੁਨੀਆ ਜਿੱਥੇ ਇੱਕ ਨਾਨਕਸ਼ਾਹੀ ਰੁਪਏ ਦੀ ਕੀਮਤ ਜਿਹੜੀ ਆ 13 ਪਾਉਂਡ ਸੀਗੀ, 13 ਪਾਉਂਡ ਦਾ 1 ਰੁਪਈਆ ਮਿਲਦਾ ਸੀ। ਅੱਜ ਸਾਡੇ ਜਿਹੜੇ ਅੰਗਰੇਜ਼ ਇੱਥੇ ਨੌਕਰੀ ਕਰਨ ਆਉਂਦੇ ਸੀ, ਹੁਣ ਸਾਡੇ ਬੱਚੇ ਭੱਜ ਕੇ ਵਿਦੇਸ਼ਾਂ ਨੂੰ ਜਾ ਰਹੇ ਆ। ਇਹ ਮਹਾਰਾਜਾ ਰਣਜੀਤ ਸਿੰਘ ਦੇ ਹਲੇਮੀ ਰਾਜ ਵਰਗਾ ਰਾਜ ਹੈ ਮੋਦੀ ਸਾਹਿਬ ਦਾ। ਉਹਨਾਂ ਦੀ ਰੂਹ ਜਿਹੜੀ ਹੈ ਨਾ, ਮੈਂ ਤਾਂ ਕਹਿੰਦਾ ਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਰੂਹ ਸਾਰੇ ਧਰਮਾਂ ਨੂੰ ਪਿਆਰ ਕਰਨਾ, ਸਾਰਿਆਂ ਨੂੰ ਅੱਗੇ ਵਧਾਉਣ ਵਾਲੀ ਮੋਦੀ ਸਾਹਿਬ 'ਚ ਵਿਰਾਜਮਾਨ ਹੋਈ ਹੈ। ਤੇ ਇਸ ਕਰਕੇ ਜਿਹੜਾ ਪੰਜਾਬ ਹੈ ਉਹ ਉਹਨਾਂ ਦੀ ਪ੍ਰਾਇਓਰਟੀ ਤੇ ਹੈ।
ਤੇ ਜਿਹੜੇ ਮੁੱਦੇ ਹੱਲ ਹੋਣਗੇ ਜੀ, ਉਹ ਜਿਹੜੇ ਪੰਜਾਬ ਦੇ
29 ਮੁੱਦੇ ਹੈ ਹੀ ਕੋਈ ਨਹੀਂ, ਮੁੱਦੇ ਤਾਂ ਇੱਕ ਰੌਲਾ ਪਾਉਣ ਵਾਲੀ ਗੱਲ ਹੈ, ਹੱਲ ਕਰਾਉਣ ਵਾਲੇ ਪਾਸੇ ਕੋਈ ਤੁਰਨਾ ਨਹੀਂ ਚਾਹੁੰਦਾ। ਮੋਦੀ ਸਾਹਿਬ ਨੇ 29 ਉਹ ਕੰਮ ਕੀਤੇ ਨੇ ਜਿਨ੍ਹਾਂ ਬਾਰੇ ਕਿਸੇ ਨੇ ਵੀ ਉਹਨਾਂ ਨੂੰ ਮੰਗ ਨਹੀਂ ਕੀਤੀ। ਜਿਹੜਾ ਹੋਰ ਵੀ ਸਾਡੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਆ ਤੇ ਜਿਹੜੀਆਂ ਵੀ ਮਸਲੇ ਕੋਈ ਸਮਝਦਾ, ਮੈਂ ਵਿੱਚ ਵਕੀਲ ਹੈਗਾ, ਮੈਂ ਇੱਕ ਬ੍ਰਿਜ ਹੈਗਾ, ਤੁਸੀਂ ਮੈਨੂੰ ਦੱਸੋ ਆਪਾਂ ਕਿਹੜਾ ਮਸਲਾ ਹੱਲ ਕਰਾਉਣਾ। ਪੰਜਾਬ 'ਚ ਅਮਨ ਹੋਵੇ, ਪੰਜਾਬ 'ਚ ਨਸ਼ੇ ਖਤਮ ਹੋਣ, ਪੰਜਾਬ 'ਚ ਬੇਰੁਜ਼ਗਾਰੀ ਖਤਮ ਹੋਵੇ ਤੇ ਕਿਸਾਨ, ਮੈਂ ਆਪ ਕਿਸਾਨ ਹਾਂ, ਤੁਸੀਂ ਵੀ ਕਿਸਾਨ ਹੋ, ਕਿਸਾਨੀ ਘਾਟੇ ਦਾ ਸੌਦਾ ਹੈ, ਇਹ ਸਾਰੀ ਦੁਨੀਆ ਨੂੰ ਪਤਾ ਹੈ।
ਕਿਸਾਨ।
ਲੇਕਿਨ ਕਿਸਾਨ ਸਾਡੀ ਜਿਹੜੀ ਕਰ ਰਹੀ ਹੈ ਸਾਰੇ ਦੇਸ਼ ਵਿੱਚ, ਸਾਰੇ ਪੰਜਾਬ ਦੇ ਵਿੱਚ ਕੈਂਪ ਲਾ ਕੇ ਮੌਕੇ ਤੇ ਜਾ ਕੇ ਸਾਰੇ 8 ਟੈਸਟ ਭੈਣਾਂ ਦੇ, ਵੀਰਾਂ ਦੇ, ਜਿਹਦੇ 'ਚ ਕੈਂਸਰ ਦਾ ਪਤਾ ਲੱਗੇ, ਉਹ ਸਾਰੇ ਕਰ ਰਹੇ ਆ। ਤੇ ਇੱਥੇ ਵੀ ਇਹ ਕੈਂਪ ਲੱਗਾ ਹੋਇਆ। ਅਸੀਂ ਆਉਣ ਵਾਲੇ ਦਿਨਾਂ ਜਿਵੇਂ ਮਹਾਰਾਜ ਕਹਿਣਗੇ 5 ਕੈਂਪ ਹੋਰ ਵਰਲਡ ਕੈਂਸਰ ਕੇਅਰ ਦੇ ਇਹਨਾਂ ਦੇ ਸੇਵਕਾਂ ਦੀ ਸਮਾਜ ਦੀ ਭਲਾਈ ਵਾਸਤੇ ਲਾਵਾਂਗੇ। ਇੱਥੇ ਨਾਲ ਹੀ ਅੱਖਾਂ ਦਾ ਕੈਂਪ ਵੀ ਹੈ, ਜਿੱਥੇ ਐਨਕਾਂ ਫ੍ਰੀ ਦਿੱਤੀਆਂ ਜਾਂਦੀਆਂ, ਟੈਸਟ ਫ੍ਰੀ ਹੁੰਦੇ ਆ। ਦੁਨੀਆ ਦੇ ਵਿੱਚ ਬੈਸਟ ਜਿਹੜੀ ਇਕਵਿਪਮੈਂਟ ਹੈਗਾ, ਮਸ਼ੀਨ ਹੈ, ਉਹ ਇਹਨਾਂ ਜਿਹੜੇ ਬੱਸਾਂ ਦੇ ਵਿੱਚ ਫਿੱਟ ਹੈਗੀ ਹੈ। ਬਾਹਰ ਜਾਣ ਦੀ ਲੋੜ ਨਹੀਂ, ਸਾਰੇ ਹੀ ਟੈਸਟ ਹੋ ਜਾਂਦੇ ਆ। ਕਾਲਾ ਮੋਤੀਆ ਹੋਵੇ, ਚਿੱਟਾ ਮੋਤੀਆ ਹੋਵੇ, ਦੂਰ ਦੀ ਨਜ਼ਰ ਕਮਜ਼ੋਰ ਹੋਵੇ ਜਾਂ ਕੋਈ ਵੀ, ਇਹ ਸਾਰੇ ਟੈਸਟ ਵੀ ਹੋ ਜਾਂਦੇ ਆ ਤੇ ਫ੍ਰੀ ਜਿਹੜੀ ਆ ਉਹ ਉਹਨਾਂ ਨੂੰ ਐਨਕਾਂ ਵੀ ਦਿੱਤੀਆਂ ਜਾਂਦੀਆਂ। ਇੱਥੇ ਕੋਈ ਕਿਸੇ ਕਿਸਮ ਦਾ ਖਰਚਾ ਨਹੀਂ ਹੈਗਾ। ਤੋ ਮਹਾਰਾਜ ਦਾ ਧੰਨਵਾਦ ਹੈ ਕਿ ਉਹਨਾਂ ਨੇ ਕੈਂਪ ਆਰਗੇਨਾਈਜ਼ ਕਰਾਇਆ। ਲੇਕਿਨ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜਿਹੜੇ ਵਰਲਡ ਕੈਂਸਰ ਕੇਅਰ ਦੇ ਹੈਗੇ ਨੇ, ਵਰਲਡ ਦੇ ਵਿੱਚ ਕੰਮ ਕਰਦੇ, ਇੰਗਲੈਂਡ ਰਹਿੰਦੇ ਆ, ਔਰ ਅਜੇਵੀਰ ਸਿੰਘ ਜਿਹੜਾ ਇਹਨਾਂ ਦੇ ਇੱਥੋਂ ਦਾ ਡਾਇਰੈਕਟਰ ਹੈਗਾ ਇੰਡੀਆ ਦਾ, ਮੈਂ ਦੋਵਾਂ ਦਾ ਧੰਨਵਾਦ ਕਰਦਾ ਕਿ ਦੋਵਾਂ ਦੀਆਂ ਸੰਸਥਾਵਾਂ ਇੱਥੇ ਸੇਵਾ ਕਰਦੀਆਂ।
ਤੀਸਰੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਜੀ ਮੋਦੀ, ਪੰਜਾਬ ਬਾਰੇ ਕਿਆ ਕਿਆ ਕਰਦੇ? ਪੰਜਾਬੀਆਂ 'ਚ ਹਮੇਸ਼ਾ ਹੀ ਜਿਹੜਾ ਭਾਜਪਾ ਪ੍ਰਤੀ ਰੋਸ ਰਹਿੰਦਾ, ਪਰ ਚਾਹੇ ਵੋਟ ਬੈਂਕ ਇਸ ਵਾਰ ਵਧਿਆ ਜੀ, ਕਿਆ ਮੰਨਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹੜੀ ਸਮਾਜ ਨੂੰ ਤਕੜਾ ਕਰਨਾ ਚਾਹੁੰਦੀ ਹੈ, ਸਮਾਜ ਨੂੰ ਜੋੜਨਾ ਚਾਹੁੰਦੀ ਹੈ। ਅਸੀਂ ਸਮਾਜ ਨੂੰ ਜੋੜਨ ਦੀ ਰਾਜਨੀਤੀ ਕਰਦੇ ਹਾਂ, ਸਮਾਜ ਨੂੰ ਮਜ਼ਬੂਤ ਕਰਨ ਦੀ ਰਾਜਨੀਤੀ ਕਰਦੇ ਹਾਂ। ਅਸੀਂ ਫਿਰਕਿਆਂ 'ਚ ਵੰਡ ਪਾਉਣ ਦੀ ਰਾਜਨੀਤੀ ਨਹੀਂ ਕਰਦੇ। ਸੋ ਕੁਝ ਲੋਕਾਂ ਨੇ ਪੰਜਾਬ ਨੂੰ ਪਿਛਲੇ 50 ਸਾਲ ਤੋਂ ਹੀ ਬਲਦਾ ਰੱਖਿਆ ਹੋਇਆ।
ਜਿੱਥੇ ਸਿਵੇ ਬਲਦੇ ਹੋਣ, ਉੱਥੇ ਸ਼ਾਂਤੀ ਨਹੀਂ ਹੋ ਸਕਦੀ, ਘਰ ਦਾ ਬੰਦੇ ਦਾ ਮਨ ਨਹੀਂ ਸ਼ਾਂਤ ਹੋ ਸਕਦਾ। ਇਹ ਜਿਹੜੇ ਬਲਦੇ ਸਿਵੇ ਆ, ਇਹ ਬੁਝਣੇ ਚਾਹੀਦੇ ਆ। ਵਿਕਾਸ ਹੋਣਾ ਚਾਹੀਦਾ। ਸਾਨੂੰ ਸਭ ਨੂੰ ਮਿਲ ਕੇ ਉਹ ਰਾਹ ਚੁਣਨਾ ਚਾਹੀਦਾ ਹੈ ਜਿਹਦੇ ਨਾਲ ਅਸੀਂ ਪੰਜਾਬ ਨੂੰ ਅੱਗੇ ਲੈ ਜਾ ਸਕੀਏ। ਅੱਜ ਇਹ ਪੰਜਾਬ ਜਿਹੜਾ ਦੁਨੀਆ ਦਾ ਇੱਕ ਨੰਬਰ ਦਾ ਸੂਬਾ ਸੀ, ਸਟੇਟ ਦਾ ਇੱਕ ਨੰਬਰ ਦਾ ਸੂਬਾ ਸੀ, ਇਸ ਧਰਤੀ ਤੇ ਜਿੱਥੇ ਅਸੀਂ ਬੈਠੇ ਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਿਆ। ਲੇਕਿਨ ਅੱਜ ਇਹ ਦੁਨੀਆ ਜਿੱਥੇ ਇੱਕ ਨਾਨਕਸ਼ਾਹੀ ਰੁਪਏ ਦੀ ਕੀਮਤ ਜਿਹੜੀ ਆ 13 ਪਾਉਂਡ ਸੀਗੀ, 13 ਪਾਉਂਡ ਦਾ 1 ਰੁਪਈਆ ਮਿਲਦਾ ਸੀ। ਅੱਜ ਸਾਡੇ ਜਿਹੜੇ ਅੰਗਰੇਜ਼ ਇੱਥੇ ਨੌਕਰੀ ਕਰਨ ਆਉਂਦੇ ਸੀ, ਹੁਣ ਸਾਡੇ ਬੱਚੇ ਭੱਜ ਕੇ ਵਿਦੇਸ਼ਾਂ ਨੂੰ ਜਾ ਰਹੇ ਆ। ਇਹ ਮਹਾਰਾਜਾ ਰਣਜੀਤ ਸਿੰਘ ਦੇ ਹਲੇਮੀ ਰਾਜ ਵਰਗਾ ਰਾਜ ਹੈ ਮੋਦੀ ਸਾਹਿਬ ਦਾ। ਉਹਨਾਂ ਦੀ ਰੂਹ ਜਿਹੜੀ ਹੈ ਨਾ, ਮੈਂ ਤਾਂ ਕਹਿੰਦਾ ਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਰੂਹ ਸਾਰੇ ਧਰਮਾਂ ਨੂੰ ਪਿਆਰ ਕਰਨਾ, ਸਾਰਿਆਂ ਨੂੰ ਅੱਗੇ ਵਧਾਉਣ ਵਾਲੀ ਮੋਦੀ ਸਾਹਿਬ 'ਚ ਵਿਰਾਜਮਾਨ ਹੋਈ ਹੈ। ਤੇ ਇਸ ਕਰਕੇ ਜਿਹੜਾ ਪੰਜਾਬ ਹੈ, ਉਹ ਉਹਨਾਂ ਦੀ ਪ੍ਰਾਇਓਰਟੀ ਤੇ ਹੈ।
ਤੇ ਜਿਹੜੇ ਮੁੱਦੇ ਹੱਲ ਹੋਣਗੇ ਜੀ, ਜਿਹੜੇ ਪੰਜਾਬ
ਮੁੱਦੇ ਹੈ ਹੀ ਕੋਈ ਨਹੀਂ। ਮੁੱਦੇ ਤਾਂ ਇੱਕ ਰੌਲਾ ਪਾਉਣ ਵਾਲੀ ਗੱਲ ਹੈ, ਹੱਲ ਕਰਾਉਣ ਵਾਲੇ ਪਾਸੇ ਕੋਈ ਤੁਰਨਾ ਨਹੀਂ ਚਾਹੁੰਦਾ। ਮੋਦੀ ਸਾਹਿਬ ਨੇ 29 ਉਹ ਕੰਮ ਕੀਤੇ ਨੇ ਜਿਨ੍ਹਾਂ ਬਾਰੇ ਕਿਸੇ ਨੇ ਵੀ ਉਹਨਾਂ ਨੂੰ ਮੰਗ ਨਹੀਂ ਕੀਤੀ। ਜਿਹੜਾ ਹੋਰ ਵੀ ਸਾਡੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਆ ਤੇ ਜਿਹੜੀਆਂ ਵੀ ਮਸਲੇ ਕੋਈ ਸਮਝਦਾ, ਮੈਂ ਵਿੱਚ ਵਕੀਲ ਹੈਗਾ, ਮੈਂ ਇੱਕ ਬ੍ਰਿਜ ਹੈਗਾ, ਤੁਸੀਂ ਮੈਨੂੰ ਦੱਸੋ ਆਪਾਂ ਕਿਹੜਾ ਮਸਲਾ ਹੱਲ ਕਰਾਉਣਾ। ਪੰਜਾਬ 'ਚ ਅਮਨ ਹੋਵੇ, ਪੰਜਾਬ 'ਚ ਨਸ਼ੇ ਖਤਮ ਹੋਣ, ਪੰਜਾਬ 'ਚ ਬੇਰੁਜ਼ਗਾਰੀ ਖਤਮ ਹੋਵੇ। ਤੇ ਕਿਸਾਨ, ਮੈਂ ਆਪ ਕਿਸਾਨ ਹਾਂ, ਤੁਸੀਂ ਵੀ ਕਿਸਾਨ ਹੋ। ਕਿਸਾਨੀ ਘਾਟੇ ਦਾ ਸੌਦਾ ਹੈ, ਇਹ ਸਾਰੀ ਦੁਨੀਆ ਨੂੰ ਪਤਾ ਹੈ। ਲੇਕਿਨ ਕਿਸਾਨ ਸਾਡੀ ਜਿਹੜੀਆਂ ਅੱਜ ਤਿੰਨ ਫਸਲਾਂ ਹੁੰਦੀਆਂ ਨੇ, ਝੋਨਾ ਜਿਹਨੂੰ ਅਸੀਂ ਧਾਨ ਕਹਿੰਦੇ ਆ ਸਾਡੇ ਇਲਾਕੇ 'ਚ, ਕਣਕ ਤੇ ਕਮਾਦ, ਇਹ ਤਿੰਨਾਂ ਤੇ ਐਮਐਸਪੀ ਐਫਆਰਪੀ ਹੈਗੀ ਹੈ। ਕਿਸੇ ਦਾ ਇੱਕ ਦਾਣਾ ਵੀ ਐਸਾ ਨਹੀਂ ਜਿਹੜਾ ਨਾ ਚੁੱਕਿਆ ਗਿਆ ਹੋਵੇ। ਲੇਕਿਨ ਜੇ ਅਸੀਂ ਸਿਰਫ agitation for the sake of agitation ਕਰਨੀ ਹੈ, ਤੇ ਫਿਰ ਕੁਝ ਐਸੇ ਲੋਕ ਨੇ ਜਿਨ੍ਹਾਂ ਨੇ ਬੜੇ ਸਾਲਾਂ ਤੋਂ ਐਜੀਟੇਸ਼ਨ ਨੂੰ ਆਪਣਾ ਜੀਵਨ ਬਣਾਇਆ ਹੋਇਆ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਉਹਨਾਂ ਨੇ ਆਪਣਾ ਕੰਮ ਕਰਨਾ ਹੈ, ਅਸੀਂ ਵਿਕਾਸ ਦਾ ਕੰਮ ਕਰਨਾ ਹੈ। ਉਹਨਾਂ ਨੇ ਵਿਕਾਸ ਨੂੰ ਰੋਕਣ ਦਾ ਕੰਮ ਕੀਤਾ। ਅਸੀਂ ਇੱਥੋਂ ਦੇ ਰਹਿਣ ਵਾਲੇ ਆ। ਰੋਪੜ ਤੋਂ ਲੈ ਕੇ ਬਲਾਚੌਰ ਤੱਕ ਫੈਕਟਰੀਆਂ ਹੀ ਫੈਕਟਰੀਆਂ ਹੁੰਦੀਆਂ ਸੀ, ਉਹ ਕਿਵੇਂ ਬੰਦ ਹੋ ਗਈਆਂ? ਕਿਹਨਾਂ ਨੇ ਬੰਦ ਕਰਾਈਆਂ? ਹੁਣ ਕਿਤੇ ਕਿਸਾਨੀ ਬੰਦ ਨਾ ਹੋ ਜਾਏ, ਮੈਨੂੰ ਇਹ ਡਰ।
ਅਕਾਲੀ ਦਲ ਦੀ ਜਿਹੜੀ ਧੜੇਬੰਦੀ ਹੈ, ਉਹਨੂੰ ਕਿਆ ਲੈਂਦੇ ਜੀ ਤੁਸੀਂ?
ਦੇਖੋ, ਅਕਾਲੀ ਦਲ ਇੱਕ ਰਾਜਨੀਤਿਕ ਪਾਰਟੀ ਹੈ। ਹਰ ਰਾਜਨੀਤਿਕ ਪਾਰਟੀ ਦੀ ਆਪਣੀਆਂ ਸਮੱਸਿਆਵਾਂ ਨੇ। ਉਹਨਾਂ ਨੂੰ ਅੰਦਰ ਬਹਿ ਕੇ ਸੋਚਣਾ ਚਾਹੀਦਾ ਹੈ ਕਿ ਸਾਨੂੰ ਲੋਕ ਕਿਉਂ ਸਾਡੇ ਤੋਂ ਪਿੱਛੇ ਹਟ ਗਏ। ਤੇ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਜਾਂ ਨਾ ਉਸ ਨਾਲ ਕੋਈ ਸੰਬੰਧ ਹੈ। ਤੇ ਅਸੀਂ ਕਿਸੇ ਵੇਲੇ ਪੰਜਾਬ ਦੀ ਵਿਕਾਸ ਲਈ, ਪੰਜਾਬ ਦੀ ਖੁਸ਼ਹਾਲੀ ਲਈ ਕੁਰਬਾਨੀ ਦਿੱਤੀ ਸੀ। ਅਸੀਂ ਭਾਈਵਾਲੀ ਅੱਧ ਅੱਧ ਹੀ ਹੁੰਦੀ ਹੈ। ਅਸੀਂ ਅਕਾਲੀਆਂ ਦਾ ਸੀਰੀਪਣਾ ਕੀਤਾ। 20% ਸੀਟਾਂ ਅਸੀਂ ਲੈਂਦੇ ਸੀ, 80% ਉਹ ਲੈਂਦੇ ਸੀ। ਤੇ ਅਸੀਂ ਅੱਜ ਵੀ ਭਾਰਤ ਦੇ ਵਿੱਚ, ਮੈਂ ਪਹਿਲਾਂ ਸਟੇਜ ਤੋਂ ਵੀ ਬੋਲਿਆ ਕਿ ਚਾਰ